ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪੋਜੀਸ਼ਨ ਔਰ ਉਹਨਾਂ ਦਾ ਬਲ, ਉਹਨਾਂ ਦੀ ਸ਼ਕਤੀ, ਉਹਨਾਂ ਦੀ ਕੀਤੀ ਹੋਈ ਅਰਦਾਸ ਔਰ ਸਿੱਖ ਰਾਜ ਵਾਸਤੇ ਉਹਨਾਂ ਦੀ ਕੁਰਬਾਨੀ ਦਾ ਜ਼ਿਕਰ ਕੀਤਾ। ਅਫਸੋਸ ਹੈ, ਅੱਜ ਸਾਡੇ ਅਕਾਲ ਤਖਤ ਨੇ ਸਾਰੀਆਂ ਪਰੰਪਰਾ ਛੱਡ ਦਿੱਤੀਆਂ ਨੇ। ਇੱਕ ਪਰੰਪਰਾ ਸੀ, ਜਦੋਂ ਵੀ ਕੇਸਗੜ੍ਹ ਸਾਹਿਬ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ, ਦਮਦਮਾ ਸਾਹਿਬ ਦਾ ਜਾਂ ਪਟਨਾ ਸਾਹਿਬ ਦਾ ਜਥੇਦਾਰ ਚੁਣਿਆ ਜਾਂਦਾ ਸੀ, ਸਭ ਤੋਂ ਪਹਿਲਾਂ ਇੱਕ ਮੀਟਿੰਗ ਹੁੰਦੀ ਸੀ ਵਿਦਵਾਨ ਲੋਕਾਂ ਦੀ। ਉਹਦੇ ਵਿੱਚ ਦੋ ਜਾਂ ਤਿੰਨ ਨਾਮ ਰੱਖੇ ਜਾਂਦੇ ਸੀ। ਉਹ ਨਾਮ ਜਿਹੜੇ ਸੀ ਫਿਰ ਸੰਪਰਦਾਵਾਂ ਵਿੱਚ, ਜਿਵੇਂ ਨਿਰਮਲ ਸੰਪਰਦਾਇ ਹੈ, ਸੇਵਾ ਪੰਥੀ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਉਹ ਨਾਮ ਭੇਜੇ ਜਾਂਦੇ ਸੀ। ਉਹਨਾਂ ਤੋਂ ਫਿਰ ਉਹਨਾਂ ਦੇ ਸੰਬੰਧ ਵਿੱਚ ਰਾਏ ਲਈ ਜਾਂਦੀ ਸੀ ਵੀ ਇਹਨਾਂ ਦੋ ਜਾਂ ਤਿੰਨਾਂ ਨਾਮਾਂ ਵਿੱਚੋਂ ਕਿਹੜਾ ਕਾਬਲ ਹੈ ਜਿਹਨੂੰ ਅਕਾਲ ਤਖਤ ਦਾ ਜਥੇਦਾਰ ਬਣਾਈਏ। ਇਹ ਰਾਏ ਲਈ ਜਾਂਦੀ ਸੀ, ਦਿਨ ਰੱਖਿਆ ਜਾਂਦਾ ਸੀ ਔਰ ਜਿਤਨੀਆਂ ਸੰਪਰਦਾਵਾਂ ਸੀ, ਸਿੱਖ ਸੰਪਰਦਾਵਾਂ, ਉਹ ਸਾਰੀਆਂ ਜਾ ਕਰਕੇ ਦਸਤਾਰ ਦਿੰਦੀਆਂ ਸੀ ਔਰ ਉਸ ਅਕਾਲ ਤਖਤ ਦੇ ਬਾ ਦਮਦਮਾ ਸਾਹਿਬ ਦੇ, ਬਾ ਸ੍ਰੀ ਅਨੰਦਪੁਰ ਸਾਹਿਬ ਦੇ, ਕੇਸਗੜ੍ਹ ਸਾਹਿਬ ਦੇ ਤਖਤ ਦੇ ਜਿਹੜਾ ਜਥੇਦਾਰ ਹੁੰਦਾ ਸੀ, ਦੀ ਅਪਾਇੰਟਮੈਂਟ ਹੁੰਦੀ, ਚੋਣ ਹੁੰਦੀ ਸੀ, ਉਹਨੂੰ ਉੱਥੇ ਚੁਣਿਆ ਜਾਂਦਾ ਸੀ। ਪਿਛਲੇ ਸਮੇਂ 'ਚ ਠੀਕ ਹੈ ਜਥੇਦਾਰ ਬਦਲੇ ਨੇ, ਕੋਈ ਗੱਲ ਨਹੀਂ, ਇਹ ਕਿਸੇ ਦੇ ਬਾਪ ਦੀ ਜਾਇਦਾਦ ਨਹੀਂ, ਜਿਹਨੂੰ ਵੀ ਕਿੰਨੀ ਸਮਾਂ ਮਿਲਦਾ ਕਰਦਾ। ਪਰ ਜਿਹੜਾ ਜਥੇਦਾਰ ਬਦਲਣ ਦਾ ਢੰਗ ਹੈ ਉਹ ਵੀ ਨਹਾਇਤ ਮਾੜਾ ਹੈ ਔਰ ਜਿਹੜਾ ਚੁਣਨ ਦਾ ਢੰਗ ਹੈ ਉਹ ਉਦੋਂ ਵੀ ਜ਼ਿਆਦਾ ਮਾੜਾ। ਤੁਸੀਂ ਸੋਚੋ, ਰਾਤ ਦੇ ਅੰਧੇਰੇ ਵਿੱਚ ਢਾਈ ਵਜੇ, ਤਿੰਨ ਵਜੇ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੋਇਆ, ਅਜੇ ਉੱਥੇ ਸਫਾਈ ਵੀ ਨਹੀਂ ਹੋਈ, ਤੇ ਰਾਤ ਦੇ ਅੰਧੇਰੇ ਵਿੱਚ ਆਣ ਕੇ ਦੋ ਚਾਰ ਬੰਦੇ ਆਉਣ ਤੇ ਅਕਾਲ ਸ੍ਰੀ ਕੇਸਗੜ੍ਹ ਦਾ ਅਕਾਲ ਤਖਤ ਦਾ ਜਥੇਦਾਰ ਚੁਣ ਲਿਆ ਜਾਏ। ਇਸ ਤਰ੍ਹਾਂ ਦੀ ਚੋਣ ਹੋਈ। ਅੱਜ ਵੀ ਤੁਸੀਂ ਦੇਖਿਆ ਹੋਣਾ, ਫੇਸਬੁੱਕ ਤੇ ਆ ਰਿਹਾ, ਭਿੰਡਰਾਂਵਾਲੇ ਟਕਸਾਲ ਵਾਲਿਆਂ ਨੇ ਮਨਾ ਕਰਤਾ ਵੀ ਅਸੀਂ ਉਹਨੂੰ ਬੋਲਣ ਨਹੀਂ ਦੇਣਾ। ਜਥੇਦਾਰ ਬਲਵੀਰ ਸਿੰਘ ਛਿਆਨਵੇਂ ਕਰੋੜੀ, ਉਹਨਾਂ ਨੇ ਵੀ ਖੁੱਲੇ ਤੌਰ ਤੇ ਕਿਹਾ ਕਿ ਸਾਨੂੰ ਜਥੇਦਾਰ ਮਨਜ਼ੂਰ ਨਹੀਂ। ਸਾਡੀਆਂ ਸੰਪਰਦਾਵਾਂ ਵੀ ਇਸ ਗੱਲ ਵਿੱਚ ਨਾਰਾਜ਼ ਨੇ ਕਿ ਜੇ ਜਥੇਦਾਰ ਦੀ ਚੋਣ ਕਰਨੀ ਹੈ, ਚਰਿੱਤਰ ਤੌਰ ਤੇ, ਸਮਾਜੀ ਤੌਰ ਤੇ ਔਰ ਸੰਪਰਦਾਵਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਉਹ ਸਾਰਿਆਂ ਨੂੰ ਪ੍ਰਵਾਨ ਹੋਵੇ ਤੇ ਉਹ ਜਥੇਦਾਰ ਚੁਣਿਆ ਜਾਏ। ਪਰ ਮੈਂ ਸਮਝਦਾ ਜਿਹੜੀ ਹੁਕਮਰਾਨ ਪਾਰਟੀ ਹੁੰਦੀ ਹੈ ਨਾ, ਉਹ ਮਾਇਆਧਾਰੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੇ ਉਹ ਰੋਲ ਝੋਲਾ। ਉਹ ਕਿਸੇ ਪਰੰਪਰਾ ਦੇ ਨਿਜ਼ਮ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਨੇ ਆਪਣੀ ਹੈਂਕੜ ਆਪਣੀ ਉਗਾਉਣੀ ਹੁੰਦੀ ਹੈ। ਪਰ ਮੈਂ ਸਮਝਦਾ ਇਹ ਸਿੱਖ ਕੌਮ ਲਈ ਨਹਾਇਤ ਮੰਦਭਾਗੀ ਚੀਜ਼ ਹੈ ਕਿ ਸਾਡੇ ਜਿਨ੍ਹਾਂ ਜਥੇਦਾਰਾਂ ਨੇ ਸਾਡੀ ਕੌਮ ਨੂੰ ਅਗਵਾਈ ਦੇਣੀ ਹੈ, ਸਾਡੀ ਕੌਮ ਦੀ ਰਹਿਨਮਾਈ ਕਰਨੀ ਹੈ ਔਰ ਸਾਨੂੰ ਉਹਨਾਂ ਨੇ ਸਿੱਧੇ ਰਸਤੇ ਤੇ ਧਾਰਮਿਕ ਪੱਖੋਂ ਤੋਰਨਾ, ਉਹ ਵੀ ਬਿਲਕੁਲ ਗਿਰੇ ਹੋਏ ਤਰੀਕੇ ਨਾਲ, ਸਾਧਨਾਂ ਨਾਲ ਉਹਨਾਂ ਦੀ ਚੋਣ ਹੋਵੇ। ਕੋਈ ਗੱਲ ਨਹੀਂ, ਅਸੀਂ ਤਾਂ ਨਹੀਂ ਵੇਖਦੇ, ਕਰ ਨਹੀਂ ਸਕਦੇ ਕੁਝ ਵੀ, ਆਵਾਜ਼ ਉਠਾ ਸਕਦੇ ਹਾਂ। ਪਰ ਇੱਕ ਗੱਲ ਯਾਦ ਰੱਖਿਓ, ਜਿੱਦਣ ਗੁਰੂ ਹਰਗੋਬਿੰਦ ਸਾਹਿਬ ਦਾ ਸੋਟਾ ਵੱਜਿਆ, ਡਾਂਗ ਵੱਜੀ, ਥੋੜੀ ਵਾਲੀ ਵੱਜ ਵੀ ਗਈ ਹੈ, ਬਾਕੀ ਵੱਜਣ ਵਾਲੀ ਹੈ, ਫਿਰ ਕੁਝ ਨਹੀਂ ਬਚਣਾ ਸੰਸਾਰ 'ਚ। ਕੋਈ ਭਾਈ, ਕੋਈ ਆਦਮੀ ਡਾਂਗ ਮਾਰੇ, ਹੱਥ ਜੋੜ ਲਾਂਗੇ, ਡਾਂਗ ਫੜ ਲਾਂਗੇ, ਕੋਈ ਮਦਦ ਕਰੇਗਾ। ਪਰ ਜਦੋਂ ਗੁਰੂ ਦਾ ਡੰਡਾ ਵੱਜਿਆ ਨਾ, ਤੇ ਉਹਦੀ ਆਵਾਜ਼ ਵੀ ਨਹੀਂ ਆਉਂਦੀ, ਤੇ ਡੰਡਾ ਵੱਜਦਾ ਇਹੋ ਜਿਹਾ, ਮੁੜ ਕੇ ਜਹਾਨੋਂ ਵੀ ਗਿਆ ਤੇ ਫਿਰ ਅੱਗੇ ਜਹੰਨਮ ਤੋਂ ਵੀ ਗਿਆ, ਕਿਸੇ ਪਾਸੇ ਨਾ ਜਹੰਨਮ 'ਚ ਹੀ ਜਾਣ ਵਾਲੀ। ਤੋ ਮੈਂ ਮੇਰਾ ਖਿਲਾਫ ਕਿਸੇ ਦੇ ਬੋਲਣ ਦਾ ਮਤਲਬ ਨਹੀਂ ਹੈ।